ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਸੋਨਾਲੀਕਾ ਦਾ ਜਿਹੜਾ 750 ਟਰੈਕਟਰ ਹੈ। ਇਹਦੀ ਇੰਨੀ ਜ਼ਿਆਦਾ ਮੰਗ ਹੈ ਟਰੈਕਟਰ ਦੀ, ਮਾਰਕੀਟ ਪੱਖੋਂ ਤੇ ਜ਼ੋਰ ਪੱਖੋਂ। ਇਹ ਟਰੈਕਟਰ ਕਿਸੇ ਪੱਖੋਂ ਮਾੜਾ ਹੀ ਨਹੀਂ ਹੈਗਾ। ਇਹ ਟਰੈਕਟਰ ਦੀ ਪੂਰੀ ਫੁੱਲ ਚੜ੍ਹਾਈ ਹੈ। ਜਿਹੜੇ ਸ਼ੌਕੀਨ ਨੇ ਨਾ ਸੋਨਾਲੀਕਾ ਦੇ, 750 ਟਰੈਕਟਰ ਜਿਹੜੇ ਨੇ ਇੱਕ ਵਾਰੀ ਲੈ ਲਿਆ, ਉਹ ਹੋਰ ਟਰੈਕਟਰ ਕੋਈ ਵਾਹੁੰਦਾ ਨਹੀਂ। ਪਹਿਲਾਂ ਸਿੰਪਲ ਸਟੀਅਰਿੰਗ ਦੇ ਵਿੱਚ ਆਇਆ, ਫਿਰ ਪਾਵਰ, 3 ਸਪੀਡ ਸਾਰਾ ਕੁਝ ਆ ਗਿਆ। ਹੁਣ ਜਿਹੜਾ 750 ਸੋਨਾਲੀਕਾ ਆ ਰਿਹਾ, ਉਹ ਟਰੈਕਟਰ ਦੀਆਂ ਤਾਂ ਕਿਆ ਬਾਤਾਂ ਹੀ ਨੇ। ਤੇ ਬਾਈ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤੇ ਜਿਹੜੇ YouTube ਤੇ ਦੇਖਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ। ਆਪਾਂ ਗੱਲ ਕਰਾਂਗੇ ਸੋਨਾਲੀਕਾ 750 ਬਾਰੇ। ਸੋਨਾਲੀਕਾ 750 ਟਰੈਕਟਰ ਕਦੋਂ ਬਣਿਆ, ਕਿੰਨੇ ਸੀਸੀ ਇੰਜਣ ਹੈ, ਕਿੰਨੀ ਲਿਫਟ ਕਪੈਸਿਟੀ ਹੈ, ਸਾਰੀ ਆਪਾਂ ਵਿਸਤਾਰ ਪੂਰਵਕ ਇਹਦੇ ਬਾਰੇ ਗੱਲ ਕਰਾਂਗੇ। ਸੋਨਾਲੀਕਾ 750 ਨੂੰ ਸੋਨਾਲੀਕਾ ਭਾਰਤੀ ਬ੍ਰਾਂਡ ਦੁਆਰਾ ਬਣਾਇਆ ਗਿਆ, ਜੋ ਕਿ ਭਾਰਤ ਵਿੱਚ ਪ੍ਰਮੁੱਖ ਟਰੈਕਟਰ ਨਿਰਮਾਤਾ ਨੇਗੇ ਸੋਨਾਲੀਕਾ ਕੰਪਨੀ ਦੇ। ਸੋਨਾਲੀਕਾ 750 ਨੂੰ ਸਿਕੰਦਰ ਦੇ ਨਾਂ ਨਾਲ ਵੀ, ਇਹਨੂੰ ਸਿਕੰਦਰ ਦਾ ਨਾਂ ਦਿੱਤਾ ਗਿਆ ਬਾਅਦ 'ਚ। ਪਹਿਲਾਂ ਇਹ ਸਿੰਪਲ ਸਟੀਅਰਿੰਗ 'ਚ ਆਇਆ, ਫਿਰ ਇਹਨੂੰ ਪਾਵਰ ਕਰਤਾ ਸਾਰਾ ਕੁਝ ਜਦੋਂ ਆਉਣ ਲੱਗ ਗਿਆ, ਫਿਰ ਇਹਨੂੰ ਸਿਕੰਦਰ ਦਾ ਨਾਂ ਦਿੱਤਾ ਗਿਆ, ਜਿਹੜਾ ਕਿ ਬਹੁਤ ਜ਼ਿਆਦਾ ਕਾਮਯਾਬ ਹੋਇਆ। ਕਿਸਾਨਾਂ ਦੁਆਰਾ ਇਸ ਨੂੰ ਪਸੰਦ ਕੀਤਾ ਗਿਆ। ਇਹ ਟਰੈਕਟਰ ਕਿਸਾਨਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਡਿਜ਼ਾਈਨ ਕੀਤਾ ਗਿਆ ਸੀ। ਇਹ ਟਰੈਕਟਰ ਜਿਹੜੇ ਮਿੱਟੀ ਦਾ ਕੰਮ ਕਰਦੇ ਆ ਜਿਹੜੇ ਵੀਰ ਹੈ ਨਾ, ਉਹ ਸੋਨਾਲੀਕਾ ਟਰੈਕਟਰ ਉਹਨਾਂ ਲਈ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਜਿਹੜੇ ਆਮ ਆਪਾਂ ਮੰਨ ਲਓ ਕਿਸਾਨ ਹੈ, ਉਹਨਾਂ ਵਾਸਤੇ ਵੀ ਵਧੀਆ। ਤੇ ਤੁਸੀਂ ਅਕਸਰ ਦੇਖਿਆ ਹੋਣਾ ਵੀ ਇਹ ਮਿੱਟੀ ਵਾਲੇ ਟਰਾਲਿਆਂ ਤੇ, ਭਰਤ ਵਾਲੇ ਟਰਾਲਿਆਂ ਤੇ ਜ਼ਿਆਦਾ ਆਉਂਦੇ ਨੇ, ਕਿਉਂਕਿ ਇਹ ਟਰੈਕਟਰ ਦਾ ਬਾਈ ਬਾਇਆ ਜ਼ਿਆਦਾ ਹੁੰਦਾ, ਲੰਮਾ ਜ਼ਿਆਦਾ ਹੁੰਦਾ, ਵਜਨ ਜ਼ਿਆਦਾ ਹੁੰਦਾ। ਇਹ ਟਰੈਕਟਰ ਛੇਤੀ ਛੇਤੀ ਮੂਹਰੋਂ ਸਿਰ ਨਹੀਂ ਚੱਕਦਾ, ਮੂਹਰੋਂ ਬੂਥ ਚੱਕਦਾ ਨਹੀਂ ਛੇਤੀ ਛੇਤੀ। ਤੇ ਟਰਾਲੇ ਟਰੂਲੇ ਤੇ ਇਹਨੂੰ ਕੋਈ ਪਤਾ ਨਹੀਂ ਲੱਗਦਾ, ਕਿੰਨਾ ਮਰਜ਼ੀ ਵੇਟ ਵਜਨ ਆ ਟਰਾਲੇ 'ਚ, ਪਾਰ ਹੈ ਕੰਮ। ਟਰੈਕਟਰ ਜਾਨ ਪੱਖੋਂ, ਇੰਜਣ ਗੇਅਰ ਪੱਖੋਂ ਜਮਾ ਓਕੇ ਰਿਪੋਰਟ। ਜੇ ਆਪਾਂ ਇਹਦੇ ਇੰਜਣ ਦੀ ਗੱਲ ਕਰੀਏ, ਸੋਨਾਲੀਕਾ 750 ਦੇ ਇੰਜਣ ਦੀ ਗੱਲ ਕਰੀਏ, ਇਹ ਆਪਾਂ ਇਹਦੇ ਇੰਜਣ ਦੀ ਗੱਲ ਕਰੀਏ, 750 ਦੇ ਇੰਜਣ ਬਾਰੇ, ਜਿਹੜਾ 750 ਦਾ ਸੋਨਾਲੀਕਾ, ਇਹਦੇ ਆਪਾਂ ਇੰਜਣ ਬਾਰੇ ਗੱਲ ਕਰੀਏ, ਇਹ 55 ਹਾਰਸ ਪਾਵਰ ਦਾ ਟਰੈਕਟਰ ਹੈ, 55 HP ਦਾ ਟਰੈਕਟਰ ਹੈ। ਤਿੰਨ ਸਿਲੰਡਰ ਇੰਜਣ ਹੈ ਇਹਦਾ, 3707 ਸੀਸੀ ਇਹਦਾ ਇੰਜਣ ਹੈ। 55 ਹਾਰਸ ਪਾਵਰ, ਤਿੰਨ ਸਿਲੰਡਰ, 3707 ਸੀਸੀ ਇਹਦਾ ਇੰਜਣ ਹੈ ਸੋਨਾਲੀਕਾ 750 ਦਾ। ਕਿਸਾਨਾਂ ਦੁਆਰਾ ਇਸ ਟਰੈਕਟਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਕਿਸਾਨਾਂ ਦੁਆਰਾ ਇਸ ਟਰੈਕਟਰ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਇਹ ਖੇਤੀਬਾੜੀ ਲਈ, ਵਾਹ ਵਹਾਈ, ਢੋ ਢਵਾਈ ਲਈ ਟਰੈਕਟਰ ਬਹੁਤ ਹੀ ਲਾਹੇਵੰਦ ਹੈ। ਡੀਜ਼ਲ ਟੈਂਕ ਇਹਦਾ ਡੀਜ਼ਲ ਖਰਚਾ ਘੱਟ ਹੈ। ਡੀਜ਼ਲ ਟੈਂਕ ਦੀ ਗੱਲ ਕਰੀਏ ਆਪਾਂ, 65 ਤੋਂ 70 ਲੀਟਰ ਦੇ ਵਿੱਚ। ਇਹ ਟਰੈਕਟਰ ਏਸੀ ਕੈਬਨ ਦੇ ਵਿੱਚ ਵੀ ਆਉਂਦਾ, ਜੇ ਕਿਸੇ ਨੇ ਮੇਰੇ ਵੀਰ ਨੇ ਲੈਣਾ। ਸੋਨਾਲੀਕਾ ਬ੍ਰਾਂਡ ਏਸੀ ਕੈਬਨ ਵਾਲੇ ਟਰੈਕਟਰ ਵੀ ਬਣਾਉਂਦਾ। ਤੇ ਇਹ ਟਰੈਕਟਰ ਨੂੰ ਕਿਸਾਨਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ। ਕੰਪਨੀ ਆਏ ਸਾਲ ਇਹਦਾ ਅਪਡੇਟ ਕਰਦੀ ਰਹਿੰਦੀ ਆ। ਅਪਡੇਟ ਇਹ ਨਹੀਂ ਵੀ ਕੋਈ ਇਹਦੇ 'ਚ ਦਿੱਕਤ ਆਉਂਦੀ ਆ, ਮੰਨ ਲਓ 4 ਸਪੀਡ ਕਰਤਾ, ਲਾਈਟਾਂ ਮਗਰਾਟਾਂ ਦਾ ਕੋਈ ਨਾ ਕੋਈ ਮੋਡੀਫਿਕੇਸ਼ਨ ਕੰਪਨੀ ਆਏ ਗੇੜ ਕਰਦੀ ਰਹਿੰਦੀ ਆ। ਤੇ ਗੇਅਰਾਂ ਗੂਰਾਂ ਦਾ ਬਾਈ ਟਰੈਕਟਰ ਪੂਰਾ ਸੈੱਟ ਆ। A to Z tractor 'ਚ ਆਪਾਂ ਇੱਕ ਵੀ ਕਮੀ ਨਹੀਂ ਕੱਢ ਸਕਦੇ ਵੀ ਇੱਥੇ ਆਹ ਟਰੈਕਟਰ 'ਚ ਕਮੀ ਆ। ਬਾਕੀ ਜਿਹੜੇ ਜਿਹੜੇ ਵੀਰ ਕੋਲੇ ਸੋਨਾਲੀਕਾ 750, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਦੱਸਿਓ ਵੀ ਜ਼ਰੂਰ ਵੀ ਟਰੈਕਟਰ ਤੁਹਾਨੂੰ ਕਿਵੇਂ।